ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਵਿੱਚ। ਲਓ ਜੀ, ਸਾਜਰੀ ਬਿੰਦਰ ਕੋਲ ਪਹੁੰਚ ਗਏ ਅੱਜ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਕਿੱਦਾਂ ਬਿੰਦਰ?
ਸਤਿ ਸ਼੍ਰੀ ਅਕਾਲ ਜੀ।
ਇਹ ਕਿਹੜਾ ਬੀਜ ਆ ਬਿੰਦਰ?
468।
ਐਨ ਓਕੇ ਰਿਪੋਰਟ ਆ। ਅੱਛਾ, ਆਪਾਂ ਨਾ ਸਪਰੇਅ ਕਰ ਲਈ ਇੱਕ, ਪਰ ਜਿਹੜੀ ਆਹ ਸੁੰਡੀ ਦੀ ਪ੍ਰੋਬਲਮ, ਆਪਾਂ ਪਤਾ ਕੀ ਕਰਦੇ, ਆਪਾਂ ਲੇਟ ਕਰ ਦਿੰਦੇ ਸਪਰੇਅ। ਸਭ ਤੋਂ ਬੜਾ ਪੰਗਾ ਆਪਣੇ ਵਾਸਤੇ ਆਹ ਹੈ। ਇਹ ਨਾ ਅਗੇਤੀ ਹੋਵੇ ਜਿਕਣਾ ਮੰਨ ਲਾ ਵੀ 50 ਦਿਨ ਤੇ ਥੱਲੇ, ਜਦ ਆਪਾਂ 50 ਦਿਨ ਤੇ ਉੱਪਰ ਟਪਾ ਦਿੰਦੇ ਆ। ਉਹ ਪਾਣੀ ਦੇਖ ਲਾ, ਓਸ ਕਿਕਣਾ ਜੰਮੀ ਪਈ ਆ। ਓ ਮੈਂ ਪਾਣੀ ਦੇਖ ਲਾ, ਓਸ ਕਿਕਣਾ ਜੰਮੀ ਪਈ।
ਜੀਰੀ ਬਹੁਤ ਵਧੀਆ, ਠੀਕ ਹੈ।
ਓਸ ਬਹੁਤ ਪੈਂਦੀ ਹੈ ਨਾ। ਹੈਂ?
ਮੈਂ ਆਪਣੇ ਮੰਡ 'ਚ ਥੋੜਾ ਜ਼ਮੀਨ ਤੇ ਬੂਝੇ ਦਾ ਫਰਕ ਹੈ।
ਜ਼ਮੀਨ ਉੱਥੇ ਡਾਕਰ ਹੈ ਯਾਰ।
ਆਪਣੇ ਜਾ ਕੇ ਇਹ 10-11 ਵਜੇ ਓਸ ਉਤਰਨੀ ਤੇ ਸਵੇਰੇ।
ਹਾਂ, ਆ ਦੇਖ ਲੈ।
ਤੇ ਸ਼ਾਮ ਨੂੰ ਫੇਰ ਪੈਣ ਲੱਗ ਜਾਂਦੀ ਹੈ।
ਤਾਂ ਹੀ ਤਾਂ ਕਹਿੰਦੇ ਵੀ ਜੀਰੀ ਜਿੰਨੀ ਛੇਤੀ ਪੱਕ ਲਵੇ, ਵਧੀਆ ਗੱਲ ਆ।
ਅਰੇ ਤੂੰ ਕਹਿੰਦਾ ਜੀਰੀ ਟਾਈਮ ਲਵੇ ਪੱਕਣ ਨੂੰ, ਬਾਅਦ ਵਿੱਚ ਪੱਕਦੀ ਨਹੀਂ।
ਬਾਅਦ ਚ ਨਹੀਂ ਪੱਕਦੀਆਂ। ਤੇ 468 ਆ ਨਾ?
ਇਹ ਲੱਗੀ ਵੀ 27, 28 ਤਰੀਕ ਦੀ।
ਲੇਜ਼ਰ ਕਰੇ ਤੇ ਆਪਾਂ ਨੇ ਖੇਤ।
ਹਾਂ, ਹਾਂ।
ਮੰਮੀ ਹੋਰ ਦੇਖ, ਲਾਗ ਲਾਗ ਮੋਰਾਂ ਨੇ ਛੱਡੀ ਹੋ ਨਹੀਂ।
ਕਿੱਕਣਾ ਖਾਧੀ ਵੀ ਆ, ਦੇਖੀ। ਹਾਂ, ਹਾਂ, ਆਹ ਸਾਰੇ ਖੇਤ ਬਿੰਦਰ ਦੇ ਹੀ ਆ, ਉਹ ਤੱਕ ਉਹ ਗੰਨੇ ਤੇ ਛੱਡ।
ਸਾਰੀਓ। ਹਾਂ। 110 ਵਜੇ ਤੱਕ ਕਰਾ ਦੀ ਸਪਰੇਅ। ਕਾਲੇ ਵਾਲੀ ਜੀਰੀ ਪੱਕੀ ਪਈ ਆ। ਉਹ ਉਹਦੇ ਰਸਤਾ ਹੈ ਨਹੀਂ।
ਹਾਂ। ਉਹਨੂੰ ਹਾਂ ਲੈ, ਉਹ ਕੀਲਾ ਗੱਭੇ ਆ ਗਿਆ।
ਲਾ ਲਾ ਮੋਰਾਂ ਨੇ ਕੋਈ ਛੱਡੇ ਨਹੀਂ ਦੇਣਾ।
ਸਾਲਾ ਆਹੀ ਨੁਕਸਾਨ ਹੈ ਨਾ।
ਲੈ, ਐਂ ਲੱਗਦਾ ਜਿਕਣਾ
ਪਾਣੀ ਭਰਿਆ ਵਾ ਉਰੇ।
ਇਹ ਖੇਤ ਮੈਂ ਕਹਿ ਰਿਹਾ ਪਾਣੀ ਉਧਰ ਆਈ ਜਾਂਦਾ ਕਾਲੇ ਦੇ। ਆ ਗਾਹਾਂ ਦੇਖ, ਗਾਹਾਂ ਇਹਦੇ ਫਰਕ ਹੈ।
ਐਂ ਲੱਗਦਾ ਵੀ ਜਿਕਣਾ ਝਾੜੀ ਵੀ ਹੁੰਦੀ ਆ।
ਕਰਾ ਦੇ, ਇੱਕ ਵਧੀਆ ਰਹੂਗਾ ਹੋਰ।
ਨੁਕਸਾਨ ਤਾਂ ਹੋਣਾ ਹੀ ਆ, ਉਧਰ ਮੇਰੇ ਤਾਂ ਹੀ ਗਿਰ ਗਈ। ਜਿੱਥੇ ਜਿੱਥੇ ਨੂੰ ਭਈਆ ਘੁੰਮੇ ਆ।
ਗਿਰਵੇ ਵਾਲੀ ਨਾਲ ਤੇ ਘੱਟ ਨੁਕਸਾਨ ਹੋਣਾ, ਜੇ ਬਿਮਾਰੀ ਪੈ ਗਈ ਫਿਰ ਜ਼ਿਆਦਾ ਹੋ ਜਾਂਦਾ। ਉਹ ਤਾਂ ਸੁਥਰੀ ਆ ਸਾਲੀ, ਲੋੜ ਤੇ ਦੇਖਣ ਨੂੰ ਲੱਗਦੀ ਤਾਂ ਹੈ ਨਹੀਂ ਸਪਰੇਅ ਦੀ ਲੋੜ ਹੋਈ।
ਜੇ ਆਪਣਾ ਸਾਰੀ ਹੋਈ ਹੈ।
ਕਰਾ ਦੇ।
ਕਰਾ ਦੇ ਯਾਰ।
ਆਉਣੀ ਆ ਸਪਰੇਅ।
ਅਸੀਂ ਹੋਰ ਦੇਖ।
ਆਦੇ ਵਿੱਚ ਪਰਾਲੀ, ਪਰਾਲ ਦੇ।
ਉਹਦੇ ਨਾਲੋਂ ਨਾ।
ਆ ਦੇ।
ਥੱਲੇ ਪਰਾਲੀ ਦਾ ਹੋਇਆ ਮਾੜਾ ਮਾੜਾ। ਉਹਦੇ ਨਾਲੋਂ ਤਾਂ, ਹੈਂ? ਉਹਦੀ ਸੀਡ ਬਲੇਡ ਦੀ ਯਾਰ ਤੇਲੇ ਦੀ ਪਾ ਦਿੰਦੇ ਆ।
ਗੰਨਾ ਵਧੀਆ ਹੋਇਆ 88 ਯਾਰ ਉਹਦਾ।
ਅੱਛਾ, ਉਹ ਗੁਰਪ੍ਰੀਤ ਪਰਾਂ ਲੰਘ ਜਾਂਦਾ ਨਾਲ।
ਹਾਂ।
ਇਹਨਾਂ ਪਟਾਸ ਘੱਟ ਲੱਗ ਗਿਆ ਸੀ ਮੈਨੂੰ।
ਇਹ ਚ ਪਟਾਸ ਫਰਕ ਹੁੰਦਾ।
ਦਾਲ ਚ ਥੋੜੋ ਪਟਾਸ ਹੁੰਦੀ ਹੈ।
ਹੈਂ?
ਦਾਲ ਚ ਥੋੜੋ ਹੁੰਦੀ। ਅੱਛਾ। ਇਹਦੀ ਬੱਲ ਵੀ ਮਿਲਾ ਕੇ ਦੇਖ ਲਈ 468 ਨਾਲ।
ਹਾਂ।
ਅੱਧ ਚ ਰਹਿ ਜਾਣੀ।
ਜਿੱਡੀ ਬੱਲ ਬੜੀ ਹੋਊਗੀ, ਉਨੀ ਖੁਰਾਕ ਵੀ ਵੱਧ ਚਾਹੀਦੀ ਆ ਉਹਨੂੰ।
ਖੁਰਾਕ ਜ਼ਿਆਦਾ ਚਾਹੀਦੀ ਆ, ਉਹ ਪਟਾਸ ਤਾਂ ਹੀ ਬਣਦੀ ਉਹਦੇ ਚ।
ਤਾਂ ਹੀ ਪਟਾਸ ਰਹਿ ਜਾਂਦੀ ਆ।
ਇਹਦੇ ਜਿੰਨੇ ਦਾਣੇ ਉਹਦੇ ਚ ਖਰੇ ਪਏ ਹੋਣੇ, ਗਿਣ ਕੇ ਦੇਖ ਲਈ ਰੱਖ ਕੇ।
ਨਹੀਂ, 110 ਤੇ ਹੁਣ 2.5 ਕਿੱਲੇ ਆ, ਫਿਰ 2.5 ਕਿੱਲੇ ਮੈਂ ਕਰਾ ਦੇਵਾਂ।
ਕਰਾ ਦੇ, ਕੋਈ ਚੱਕਰ ਨਹੀਂ ਹੈ, ਜੇ ਇਹਨੇ ਟਾਈਮ ਲੈ ਲੈਣਾ ਨਾ।
ਹਾਂ, ਟਾਈਮ ਤਾਂ ਲੈ ਲੈਣਾ ਇਹਨੇ।
ਚੱਕਰ ਟਾਈਮ ਦਾ।
ਹਾਂ।
ਸਭ ਤੋਂ ਬੜਾ।
ਆ ਦੇਖ, ਆ ਬਿਮਾਰੀ ਬਣ ਰਹੀ ਆ, ਆਹ ਦੇਖਦੀ ਆ? ਇੱਕ ਪਾਣੀ ਆ ਸਾਲਾ ਵਿੱਚ।
ਇਹ ਯਾਰ ਪਾਣੀ ਆ, ਇਹ ਨੀਵਾਂ ਉਧਰ ਪਾਣੀ ਆਈ ਜਾਂਦਾ।
ਪਰਾਲੀ ਬਣਦੀ ਥੱਲੇ।
ਪਾਣੀ ਦਾ ਤਾਂ ਸਭ ਤੋਂ ਬੜਾ ਪੰਗਾ ਏ, ਸਾਡੇ ਵੀ ਪਾਣੀ ਦਾ ਹੀ ਆ, ਹੋਰ ਕਾਹਦਾ ਏ?
ਹਲੇ ਸਾਲੀਆਂ ਬੈਣਾਂ ਬਹੁਤ ਖਰਾਬ ਕਰਦੀਆਂ ਹੋਣੀਆਂ।
ਇਹ ਫੇਰ ਕਾਲਾ ਵੱਢੂਗਾ ਕਿੱਧਰ ਨੂੰ ਹੁਣ ਉਹਨੂੰ? ਚੱਲ ਇੱਕ ਫਾਂਟ ਹਰੀ ਲਾ ਲੂੰਗਾ ਆਪਣੀ ਉਹ, ਤਾਂ ਕਿਆ ਹੋ ਗਿਆ?
ਉਹ ਆਪਣੀ ਜੀਰੀ ਆ ਮੂਹਰੇ।
ਹੈਂ?
ਉਹਦੀ ਜੀਰੀ ਆਪਣੀ ਆ ਮੂਹਰੇ।
ਆਪਣੀ ਉਹ ਆ ਉਹਦੀ।
ਚੱਕਰ ਨਹੀਂ ਹੈਗਾ।
ਦੇਖਤਾ ਸੀ ਕਿੰਨਾ ਫਰਕ ਆ। ਅੱਧੇ ਕਿੱਲੇ ਦਾ ਉਹਨੇ ਜਾਂ
ਆਹ ਜ਼ਮੀਨਾਂ ਨਾ ਜਿਹੜੀਆਂ ਰੇਸ ਲਈਆਂ ਜੀਆਂ, ਜੀਰੀ ਬਹੁਤ ਹੁੰਦੀ ਨਾ ਚ।
ਜੇ ਉਹ ਅੱਧਾ ਕਿੱਲਾ ਉਰਲੇ ਪਾਸੇ ਵਾਲਾ ਨਾ ਤੇਰਾ ਲਾ ਲੈਂਦਾ।
ਆਹ ਗੰਨਾ ਕਿਹਦਾ ਆ ਗਿਆ ਬਾਈ?
ਇਹ ਵੀ ਕਾਲੇ ਦਾ।
ਆਹ ਗੰਨਾ?
ਹਾਂ।
ਕਾਲੇ ਦਾ ਨਹੀਂ ਹੈਗਾ।
ਉਹ ਬੂਟੇ ਵਾਲਾ ਖੇਤ ਕਾਲੇ ਕੋਲ ਆ, ਇਹ ਕਾਲੇ ਕੋਲ ਨਹੀਂ ਹੋਣਾ, ਫਿਰ ਦੂਜਿਆਂ ਕੋਲ ਹੋਣਾ, ਕਮਾਲਪੁਰੀਆਂ ਕੋਲ।
ਦਾ ਗੰਨਾ ਇਹ। ਕਾਲੇ ਦਾ ਉਹ ਖੜਾ ਸਾਹਮਣੇ, ਉਹ ਉਹਦੇ ਮਿਹੜੇ ਜੇ ਖੜੇ ਜਿਹੜੇ ਦੂਆ।
ਉਹ ਮੈਂ ਤੈਨੂੰ ਉਹੀ ਕਿਹਾ ਵੀ ਇੱਥੇ ਕਾਲੇ ਯਾਰ ਉਹਨਾਂ ਕੋਲ ਆ, ਕਮਾਲਪੁਰੀਆਂ ਕੋਲ ਜ਼ਮੀਨ ਇਹ। ਹੁਣ ਇਹ ਨਹੀਂ ਪਤਾ ਵੀ ਕਾਲੇ ਦਾ ਕਿਹੜਾ ਏ।
ਕਾਲੇ ਕੋਲ 10 ਕਿੱਲੇ ਆ ਲੰਘ ਕੇ ਆਏ ਯਾਰ।
ਬਸ ਫਿਰ ਇਹੀ ਆ।
ਠੀਕ ਆ, ਬਾਕੀ ਉਹ ਬੂਟਿਆਂ ਵਾਲੇ ਲੰਘ ਜਾਂਦੇ ਇੱਧਰ ਨੂੰ ਮੂਹਰੇ।
ਹਾਂ।
ਬਾਕੀ ਇੱਥੇ ਤੇ ਆਹ ਕਮਾਲਪੁਰੀਆਂ ਕੋਲ ਲੰਘ ਜਾਂਦੇ ਤਿਰਛੇ ਦੇ ਵਿੱਚ। 5-5 ਕਿੱਲੇ ਉਹਨਾਂ ਕੋਲ ਮੈਨੂੰ ਲੱਗਦਾ।
ਬਾਕੀ ਆਹ ਇਹ ਵੀ ਉਹ ਅੱਧਾ ਕਿੱਲਾ ਵੱਢ ਲੈਣਾ ਉਹਨੇ ਇੱਕ ਫਾਂਟ ਲਾ ਕੇ। ਇੰਨੇ ਨੂੰ ਉਹਨੇ ਤੇਰਾ ਬਣੇ ਜਾਣਾ। ਪੱਕਣ ਤਾਂ ਇਹ ਵੀ ਪੈ ਗਈ ਯਾਰ। ਪਰ ਦਾਣੇ ਦੇਖ ਲੈ ਕਿੰਨੇ ਘੱਟ ਆ ਹਨਾ ਇਹਦੇ ਚ।
ਬੱਲ ਚ ਦਾਣੇ?
ਹਾਂ। ਬੱਲ ਚ ਦਾਣੇ।
ਦਾਣੇ ਘੱਟ ਹੈ।
ਦਾਣੇ ਦੇਖ ਲੈ ਕਿੰਨੇ ਘੱਟ ਆ।
ਵਜਨ ਤਾਂ ਹੋਊਗੀ।
ਬਾਕੀ ਦੇਖਦੇ ਹਾਂ ਹੁਣ, ਪਹਿਲੀ ਵਾਰ ਲਾਈ ਹੈ।
ਵਜਨ ਤਾਂ ਹੋਊਗੀ। ਇੱਧਰ ਯਾਰ ਥੋੜਾ ਸ਼ੌਰਾ ਵੀ ਹੋਣਾ।
ਨਹੀਂ, ਸ਼ੌਰਾ ਤਾਂ ਪਰਾਂ ਹੀ। ਸ਼ੌਰਾ ਇਹ ਤਾਂ ਦੂਰ ਆ। ਮਿਲਾ ਕੇ ਦੇਖ ਲੈ ਇੱਕ ਉਹਦੇ ਗੱਲ।
ਇਹਦਾ ਤੋੜ ਇੱਕ ਬੱਲ।
ਬਾਹਰ ਜਾ ਕੇ ਤੋੜ ਲਈ ਉੱਥੇ, ਇੱਥੇ ਤਾਂ ਮੋਰਾਂ ਨੇ ਖਾਧੀ ਵੀ ਹੋਣੀ।
ਨਾ, ਬੱਲ ਤਾਂ ਉੱਡੀ ਹੋਣੀ ਹੈ।
ਗੱਬੇ ਚ ਤਾਂ ਤੋੜ ਲੈ ਫਿਰ।
ਤੋੜ ਲਵਾਂ?
ਤੋੜ ਲੈ। ਪੰਗਾ ਪੈਂਦਾ ਪਾਣੀ ਦਾ। ਪਾਣੀ ਨਾ ਖੜੇ, ਇਹਦਾ ਆਉਂਦਾ ਕਿੱਥੇ ਤੇ ਕਾਲੇ ਦੇ ਤੇ।
ਹਾਂ, ਪਰ ਕਾਲੇ ਦਾ ਜਾਂਦੇ ਜਾਂਦਾ ਏ।
ਉਹਨਾਂ ਨੂੰ ਕਹ
ਨੱਕਾ ਵੱਢਿਆ ਪਿਆ ਤੇ।
ਸਾਲਾ ਰੇਤਾ ਜਾਂ ਊਂ ਰੋਪਿਆ ਹੋਣਾ ਬਾਈ ਇਹ।
ਹਾਂ, ਰੇਤਾ ਰੋਪਿੰਦਾ।
ਸਾਰਾ ਹੁਣ ਪਾਣੀ ਲਾਉਂਦੇ ਨਹੀਂ ਹੈਗੇ।
ਨਾ ਲਾਉਣਾ ਕਿਹਨੇ ਆ ਪਾਣੀ ਹੁਣ? ਹੁਣ ਤਾਂ ਐਂ ਕਹਿੰਦੇ ਵੀ ਪਾਣੀ ਸੁੱਕ ਜਾਵੇ, ਤੂੰ ਲਾਉਣੇ ਨੂੰ ਕਹਿੰਦਾ ਏ।
ਉਹ ਗਾਹਾਂ ਤੇ ਤੋੜੀ ਗੱਲ।
ਉਹੀ ਚੱਕਰ ਆ।
468 ਹੈ ਲੋਟ ਆ।
ਹਾਂ, ਆ ਦੇਖ ਲੈ।
ਮੋਰਾਂ ਨੇ ਖਾਧੀ ਪਈ ਆ।
ਭੈਣ ਜਿਹੜਾ 7299 ਬੀਜ ਆ। ਉਹ ਸਭ ਤੇ ਲੋਟ ਆ ਜਿਹੜਾ ਰਾਜੀ ਬਾਈ ਨੇ ਲਾਇਆ ਵਾ ਉੱਥੇ।
ਝਾੜ ਵੀ ਦੇਖਣਾ ਏ।
ਝਾੜ ਬਾਈ ਉਹ 30 ਪਲੱਸ ਨਿਕਲੂਗੀ। ਤੈਨੂੰ ਦੱਸਤਾ ਮੈਂ।
ਆਹੋ, ਤੂੰ ਆ।
ਤੈਨੂੰ ਦੱਸਤਾ, ਪੁੱਛ
ਜਾਣੀ ਜਾਣ ਬਾਬਾ, ਜਿੱਥੇ ਪੁੱਛਿਆ ਲੈ ਕਰੂੰਗੇ। ਅੰਦਰ ਆ ਗਿਆ, ਖੜਾ ਕਰਿਆ ਵਾ ਗੱਭੇ ਡੱਕਾ ਜਾ।
ਇਹ ਤਾਂ ਨਿਸ਼ਾਨੀ ਚਲਾਈ ਵੀ ਦੀ ਨਹੀਂ।
ਤੋੜ ਲੈ ਬਾਲੂ ਨੇ ਤੇ ਹੁਣ। ਹਾਂ, ਜਿਹੜਾ ਤੇਰਾ ਜੀ ਕਰਦਾ ਤੋੜ ਲੈ। ਐ ਨਾ ਦੇਖੀਂ ਵੀ ਕਵੇਰੀ ਦੀ 468 ਦੀ ਬੜੀ ਤੋੜਨੀ ਆ।
ਨਾ, ਨਾ। ਦਿਖਾ ਦੇ ਇੱਧਰ ਨੂੰ। ਕਿੰਨਾ ਫਰਕ ਆ ਦਾਣਿਆਂ ਦਾ।
ਦਾਣੇ ਇਹਦੇ ਸਿੱਧੇ ਆ, ਇਹਦੇ ਦਾਣੇ ਵੀ ਨੂੜੇ ਪਏ ਆ।
ਹਾਂ।
ਬਾਕੀ ਹੌਸਲਾ।
ਲੈ ਚੱਲ ਘਰ ਨੂੰ, ਬਾਕੀ ਗਿਣ ਲਾਂਗੇ ਕਿੰਨੇ ਕਾ।
ਹੌਸਲਾ ਉਹ 468 ਦਾ। ਉੱਥੇ ਵੀ ਹੋਏ, ਫਿਰ ਵੀ ਇਹਦੇ ਜਿੰਨੀ ਨਿਕਲੇ ਹੋਣੀ।
ਉਹ ਹਾਈਬ੍ਰਿਡ ਬੀਜ ਤਾਂ ਹਮੇਸ਼ਾ ਵੱਧ ਨਿਕਲਦਾ ਯਾਰ, ਜੋ ਕੋਈ ਮਰਜ਼ੀ ਹੋਵੇ।
ਨਫੇ ਫੜ।
ਫੜ ਲੈ ਇਹਨਾਂ ਨੂੰ।
ਉੱਥੇ ਬਹਿ ਜੂਗੇ ਤੇ
ਗਿਣ ਤਾਂ ਲਊਂਗਾ ਹੁਣ ਬਿੰਦਰ।
ਬਿੰਦਰ ਗਿਣ ਕੇ ਮੈਨੂੰ ਦੱਸ ਦੀਂ।
ਬਿੰਦਰ ਘੱਟ ਵੱਧ ਕਰਦੀਂ ਪਿਆ ਇਹਦੇ ਹੌਲ ਪਈ ਜਾਵੇ।
ਹਾਂ, ਵਿੱਚੇ ਗਿਣ ਲਈ।
ਹਾਂ, ਫੂਸ ਵਾਲੇ ਵੀ ਵਿੱਚੇ ਗਿਣੀਂ। ਸਾਰੇ ਵਿੱਚੇ ਗਿਣਦੀਂ।
ਚੱਲਦਾ ਕੰਮ ਹਲੇ ਨਾ ਦੇਖ।
ਚੱਲਣਾ ਹੀ ਆ। ਮੀਂਹ ਤਾਂ ਨਹੀਂ ਆਜੂ ਅੱਜ, ਜਿਹੜੇ ਹਿਸਾਬ ਦਾ ਬੱਦਲ ਹੋਇਆ ਵਾ। ਇਹ ਵੀ 468 ਆ, ਇਹ 468 ਹੈ ਵੀ। ਮੈਨੂੰ ਹੋਰ ਲੱਗਦੀ ਕੋਈ ਵਿੱਚ। ਚੱਲ ਠੀਕ ਆ, ਜਾ ਕੇ ਗਿਣਦੇ ਆ ਦਾਣੇ ਕਿੰਨੇ ਆ। ਹਾਂ, ਕਿਆ ਦੇਖਦਾ ਫਿਰੀ ਜਾਂਦਾ ਵਿੱਚ ਹੁਣ ਇਹਦੇ?
ਮੈਂ ਸਪਰੇਅ ਦੇਖਦਾ ਵੀ ਕਰਾ ਦੇਵਾਂ ਕਿ ਰਹਿਣ ਦੇਵਾਂ।
ਬੱਦਲ ਆਉਣ ਨੂੰ ਤਿਆਰ ਆ।
ਬੱਦਲ ਘੋਰਦਾ ਦੇਖ ਲੈ। ਸਪਰੇਅ ਦੇਖਦਾ ਏ। ਉਹ ਗੰਨੇ ਦਾ ਕੱਦ ਬਹੁਤ ਆਪਣੇ ਦਾ।
ਉਧਰਲੇ ਦਾ?
ਹਾਂ।
ਇਹਦਾ ਘੱਟ ਆ?
ਇਹਦਾ ਕੱਦ ਵੀ ਹੈਗਾ, ਇਹਦਾ ਥੋੜਾ ਜਿਹਾ ਘੱਟ ਆ ਉਹਦੇ ਨਾਲ।
ਐਡਾ ਦਾ ਕੱਦ ਆ ਇਹਦਾ। ਆ ਪਹੀ ਦਾ ਕਿਆ ਹਾਲ ਬਣਿਆ ਪਿਆ।
ਤੂੰ ਦੇਖ ਲੈ ਗੰਨਾ ਕੱਢਣਾ ਉਰੇ ਨੂੰ। ਬਾਹ ਹੋਊਗੀ ਕਿਤੇ ਮੈਂ ਬਾਹ ਕੇ ਜਾਊਂਗੀ।
ਹੈਂ?
ਹਾਂ, ਜਿੱਦਣ ਜੀਰੀਆਂ ਜੂਰੀਆਂ ਜਾਂ ਨਿਬੜ ਕੇ ਕਣਕ ਬੀਜ ਹੋ ਗਈ ਨਾ, ਫਿਰ ਬਾਹ ਦੇਣੀ।
ਬਾਕੀ ਲੋਟ ਆਉਣਾ।
ਸਾਲਾ ਬਰੀਕ ਜ਼ਿਆਦਾ ਹੋ ਗਿਆ ਬਾਈ ਸੂਨੇ ਕਰਕੇ। ਹਾਂ। ਚੱਲ ਵਜਨ ਤਾਂ ਦਊਗਾ ਹੀ ਜਿਹੜਾ ਦਿੱਤਾ।
ਜੀਰੀ ਪਾਣੀ ਮੰਗਦੀ ਭਾਈ।
ਮੈਂ ਗੌਰੀ ਹੋਣੀ।
ਲੈ, ਹੁਣ ਇਹ ਪਾਣੀ ਚਾਹੀਦਾ ਨੇ ਸਾਰੇ ਪਰ ਇਹ ਦੇਖ ਤਾਂ ਸਹੀ ਹਾਲ ਕਿਆ ਇਹਦਾ।
ਚਲਾ ਦੀ ਮੋਟਰ। ਉਹ ਉਦੋਂ ਮੈਨੂੰ ਕਹਿੰਦਾ ਤਾਂ ਹੈਗਾ ਤਾਂ ਮਿੱਠੂ, ਕਹਿੰਦਾ ਪਾਣੀ ਲਾ ਦੇ ਜੀ ਜੀਰੀ ਨੂੰ।
ਬਹੁਤ ਬੁਰਾ ਹਾਲ ਹੈ ਇਹਦਾ।
ਲਾਈਟ ਹੈਗੀ ਆ।
ਹਾਂ।
ਲਾ ਦੇਣੀ ਬਸ ਹੁਣ ਹਲਕੀ।
ਇੱਧਰ ਗੌਰ ਕਾਹਤੇ ਨਹੀਂ ਕਰਦਾ ਤੂੰ ਉਰੇ?
ਬੱਕਰੀ ਹੋ ਗਿਆ।
ਤੇ ਕਹੀ ਜਾਂਦਾ ਰੇਹ ਪਾਉਣਾ ਵੀ ਭੁੱਲ ਗਿਆ ਮੈਂ ਨਾ ਇਹਦੇ ਚ।
ਪਹਿਲਾਂ ਪਾਈ ਜੀ ਇੱਕ ਵਾਰ ਮੈਂ। ਤੂੰ ਜੀਰੀ ਦੱਸ ਕਿਆ ਕਹਿੰਦੀ ਐ?
ਉਹ ਜੀਰੀ ਤਾਂ ਵਧੀਆ।
ਅੱਛਾ, ਫਿਰ ਆ ਦੇਖ ਹੁਣ ਚਲਾ ਦੇਣੀ ਆਪਾਂ ਨੇ ਮੋਟਰ।
ਲਾਈਟ ਹੈਗੀ ਤਾਂ ਹੈਗੀ ਆ।
ਦੂਆ ਇਹ ਟਾਈਮ ਵਾਲਾ ਇਹ।
ਕਿਉਂ ਦੇਣਾ ਇਹਨੇ ਤੈਨੂੰ?
ਇੰਨਾ ਪਾਣੀ ਆ।
ਹਾਂ। ਲਾ ਕੇ ਦੇ।
ਬਸ ਤੁਹਾਡੀ।
ਬਸ ਹੁਣ।
ਘੰਟਾ ਕੁ ਚਲਾ ਦੇ, ਇੰਨੇ ਚ ਭਰ ਜਾਣੇ ਨੇ।
ਨਾ, ਉਹ ਲੰਬਾ ਲੰਘ ਜਾਣਾ ਉੱਧਰ ਨੂੰ।
ਉਹ ਆਹੋ, ਫਿਰ 2 ਘੰਟੇ ਲੱਗ ਜੂ।
ਬੱਲ ਕਿੰਨੀ ਮਾੜੀ ਜੀਰੀ ਦੀ ਜਮਾਂ ਹੀ, ਦੇਖ ਲੈ। ਹੈਂ?
ਜੀਰੀ ਤਾਂ ਵਧੀਆ ਖੜੀ ਆ।
ਹੌਲੀ ਹੌਲੀ ਨਹੀਂ ਬੱਲ ਜ਼ਿਆਦਾ ਇਹਦੀ।
ਪਾਣੀ ਮੰਗਦੀ ਦੀ ਆ ਤੇਰੀ।
ਆਹ ਤਾਂ ਗਿੱਲੀ ਪਈ ਆ ਪਾਣੀ।
ਉਰੇ ਦਾ ਆਹ ਏ।
ਹੈਂ?
ਵਿੱਚ ਵੜ ਕੇ ਦੇਖ ਗਾਹਾਂ।
ਗਿੱਲੀ ਆ ਤਾਂ। ਉਹ ਖੂੰਜਾ ਹੀ ਸੁੱਕਾ।
ਖੂੰਜਾ ਨਹੀਂ, ਇੱਥੇ ਮੋਟਰ ਚਲਾਈ ਜਾਂਦੇ ਹੋਣੇ ਤੁਸੀਂ, ਜਾਂ ਕੋਈ ਪਾਣੀ ਪੀਣ ਨੂੰ ਚਲਾ ਲੈਂਦਾ ਹੋਣਾ 5-10 ਮਿੰਟ।
ਪਾਣੀ ਤਾਂ ਮੰਗਦੀ ਭਲਾ।
ਹਾਂ। ਉਹੀ ਕਹਿੰਦਾ ਵੀ ਨਿਸਰਨੀ ਵੀ ਪਾਣੀ ਚਾਹੀਦਾ। ਚੱਲ ਚਲਾਤੀ ਹੁਣ, ਚੱਲ ਚੱਲੀਏ, ਰੰਗ ਲੈ ਕੇ ਆਉਣਾ। ਚੱਲ ਉਧਰ ਨੂੰ ਚੱਲੀਏ ਫਿਰ।
ਥੋੜਾ ਥੈਲਾ ਚੱਕਿਆ ਵਾ ਮੈਂ।
ਥੈਲਾ ਵੀ ਹੈਗਾ? ਹਾਂ।
ਉਹ ਉੱਥੇ ਮੈਂ ਥੈਲਾ ਗੱਡੂ। ਆਹ ਦੇ ਗੰਨਾ।
ਹੈਂ?
ਆਹ ਗੰਨਾ ਨਿਕਲਣਾ 800 ਕੁਇੰਟਲ।
ਇਹਨੂੰ ਕਿਆ ਹੋ ਗਿਆ ਇਹਨੂੰ?
ਇਹ ਸਾਲਾ ਬਿਮਾਰੀ ਨੇ ਖਾ ਲਿਆ ਇਹ।
ਹੈਂ?
ਬਿਮਾਰੀ ਨੇ ਖਾ ਲਿਆ।
ਸਾਰਾ ਹੀ ਖਾ ਲਿਆ।
ਪਹਿਲਾਂ ਹੀ ਕਣਕ ਬੀਜ ਦੇਣੀ ਮੈਂ।
ਦੇਖ ਲੈ, ਸਾਰਾ ਹੀ ਖਾ ਲਿਆ ਹੈ ਟੌਪ ਬੋਰਰ ਨੇ।
ਤਾਂ ਸਾਲੀ ਨੂੰ ਟੌਪ ਬੋਰਰ ਬਹੁਤ ਪੈਂਦੀ ਯਾਰ। ਇਹਦੇ ਹੀ ਸ਼ੁਰੂ ਹੋਈ ਆ 38 ਤੇ।
ਤੁਸੀਂ ਕਿਹੜੇ ਬੰਦ ਕਰਦੇ ਇਹਨੂੰ? ਹੋਰ ਇਹ ਕਣਕ ਬੀਜਣੀ ਹੈ?
ਹੈਂ?
ਕਣਕ।
ਵਾਹ ਕੇ ਜਵੀ ਬੀਜ ਦੂੰਗਾ ਸਾਲੇ ਨੂੰ, ਹੋਰ ਕਿਆ ਕਰਨਾ। ਗੇਤਾ ਮਾਰ ਕੇ ਟਾਲ ਪਰ ਚੱਕਾ। ਕਿਉਂਕਿ ਇਹ ਤਾਂ ਲੇਟ ਵੈਰਾਈਟੀ ਆ ਹੁਣ। ਹੈ ਕਿ ਨਹੀਂ? ਆਪਾਂ ਆਪਣਾ ਗੇਤਾ ਚੱਕ ਕੇ ਟਾਲ ਪਰ ਸਿੱਟ ਕੇ ਜਵੀ ਬੀਜ।
ਇਹ ਤਾਂ 50 ਕੁਇੰਟਲ ਹੈ ਨਹੀਂ ਤੇਰਾ ਇਹ।
ਉਹੀ ਤਾਂ ਹੈ।
ਇੰਨਾ ਕੁ ਮਸਾਂ ਇੱਥੇ ਤੇ।
50 ਕੁਇੰਟਲ ਹੋਣਾ ਪਰਾਂ ਧੱਕਾ ਹੈ ਨਾ।
ਉਹ ਆਹੋ, ਫਿਰ ਇੰਨਾ ਕਿਹੜੇ ਕਿੱਲੇ ਦੀ ਲਾਮ ਆ ਇਹ?
ਇੱਕ ਪਰਚੀ ਲਾਈ ਹੋਈ ਆ ਸਾਰੇ ਚ।
ਆਹੋ, ਫਿਰ ਉਹੀ 50 ਕੁਇੰਟਲ ਰਹਿ ਗਏ, 50 ਪਰਲੇ ਪਾਸੇ ਆ। ਪਰਚੀ ਤੇ ਤਾਂ ਪਰਾਂ ਦਾ ਜ਼ਿਆਦਾ ਨਾ, 18 ਦਾ ਜ਼ਿਆਦਾ ਏ। ਇਹੀ ਘੱਟ ਆ, 38, 18 ਜ਼ਿਆਦਾ।
ਆਹ ਟੋਕੀ ਜੀ ਬਣ ਗਈ ਸੀ ਬਿਮਾਰੀ।
ਚੱਲ।
ਚੱਲ ਚੱਲੀਏ, ਬਹਿ ਜਾ, ਆ ਗਿਆ ਬੱਦਲ ਵੀ ਸਿਲਵਰ ਦੀ।
ਲੱਗੀ ਦੇ ਇਹਨੂੰ ਰੰਗ ਕੋਈ।
ਕਿੰਨੀ ਡੱਬੀ ਚਾਹੀਦੀ ਹੈ?
ਇੱਕ ਡੱਬੀ ਦੇ।
ਕਿਲੋ ਦੇ ਦੇ ਯਾਰ, ਡੱਬੀ ਤੇ ਕੀ ਕਰਾਉਣਾ? ਹੂੰ।
ਸਸਤਾ ਦੇ ਦੇਵਾਂ ਉਹ ਵੀ ਹਵੇ।
ਕਿਹੜਾ ਇਹ?
ਏਸ਼ੀਅਨ।
ਠੀਕ ਆ, ਸਸਤਾ ਹੈਗਾ ਤੇ ਯਾਰ। ਆ 2 ਕਿਲੋ ਦੀ ਯਾਰ। ਇਹ ਦੋ ਡੱਬੀਆਂ?
ਇੱਕ ਵੀ ਜੋ ਹੁੰਦੀ ਹੈ।
ਕਿੰਨੇ ਦਾ ਇਹ?
ਸਿਰਫ ਤੁਹਾਡੇ ਵਾਸਤੇ 60 ਰੁਪਏ।
ਇੰਨਾ ਮਹਿੰਗਾ? ਮੈਂ ਪਤਾ ਨਹੀਂ ਕਿੰਨੇ ਦਾ ਕਹਿੰਦਾ, ਕਿੰਨੀ ਕੁ ਮਹਿੰਗੀ ਹੋਊਗੀ।
ਲੈ, ਮਹਿੰਗੀ ਥੋੜੋ ਆ।
ਇੱਕ ਉਹ ਦੇ ਦੇ ਯਾਰ, ਤੇਰਾ ਮਹਿਰੂਨ ਜਿਹਾ ਕਲਰ ਮਿਲ ਜੂਗਾ ਕਿ ਲਾਲੇ ਮਿਲੂਗਾ ਜੀ?
ਲਾਲੇ ਮਿਲੂਗਾ ਫਿਰ।
ਮਹਿਰੂਨ ਚ ਚਿੱਟਾ ਪਾ ਦੇ, ਲਾਲ ਚ।
ਸਿਲਵਰ ਪੈ ਜੂਗਾ।
ਸਿਲਵਰ ਦਾ ਫਰਕ ਪੈ ਜਾਣਾ, ਚਿੱਟਾ ਪੈਣਾ।
ਤੇ ਮਹਿਰੂਨ ਜਿਹਾ ਬਣ ਜਾਣਾ ਉਹਨੇ।
ਹਾਂ, ਜਿਹੋ ਜਿਹਾ ਮਰਜ਼ੀ ਬਣਾ ਲਾ।
ਹੈਗੀ ਚਿੱਟੀ ਡੱਬੀ ਛੋਟੀ?
ਸਭ ਕੁਛ ਆ, ਲੱਭ ਲਾ।
ਫਿਰ ਕਿਆ ਕਰੀਏ? ਇਹ ਕਿੰਨੇ ਦੀ ਡੱਬੀ ਆ?
40 ਦਾ।
ਆਹ ਫਿਰ ਮਹਿਰੂਨ ਦੀ ਕਿੰਨੇ ਦੀ ਪਊਗੀ?
ਮਹਿਰੂਨ ਜ਼ਿਆਦਾ ਬੜਾ ਹੈ।
ਨਹੀਂ, ਨਹੀਂ, ਆਹੀ ਇਹਦੇ 'ਚ ਜੇ ਚਿੱਟਾ ਪਾ ਕੇ ਬਣਾ ਲਈਏ। ਤੇ ਬੜੀ ਚਿੱਟਾ ਬੜਾ ਬੜੀ।
ਚੱਲ ਯਾਰ, ਮਹਿਰੂ ਉਹੀ ਕਰ ਲਾ ਇੱਕੋ।
ਆਹ ਪਾ ਦਈਏ ਜੇ ਵਿੱਚ, ਸਿਲਵਰ ਬਦਲੂਗਾ।
ਸਿਲਵਰ ਨਹੀਂ ਪੈਣਾ, ਸਿਲਵਰ ਰੰਗ ਹੋਰ ਆ। ਚਿੱਟਾ ਹੀ ਭਲੇ ਕਰਦਾ ਜੇ ਮਿਲਾਉਣਾ ਤਾਂ। ਇਹਦੇ ਦਾ ਰੰਗ ਨਹੀਂ ਬਣਨਾ ਹੈਗਾ, ਮਿਲਣੇ ਵਾਲਾ ਰੰਗ ਥੋੜਾ ਹੁੰਦਾ ਇਹ। ਇਹ ਤਾਂ ਇੱਕ ਊਂ ਆ ਵੀ ਤੇਰੀ ਸ਼ਾਈਨਿੰਗ ਲਿਆ ਦੇਣੀ ਨੇ ਕਿਤੇ ਵੀ ਕਰਨਾ ਤੇ। ਆਹੀ ਲੈ ਲਾ। ਆਹ।
ਉਹ ਦੇ ਦੇ ਦਾ ਜਾਇਨ ਲੱਗਦਾ ਜੀ।
ਉਹ ਚਾ ਕੋਈ ਨਹੀਂ, ਕੁਛ ਨਹੀਂ ਕਹਿੰਦਾ ਉਹ।
ਆਪਣੇ ਬੰਦੇ ਕੋਲ ਨਿਕਲਦਾ ਹੁੰਦਾ ਪੁਰਾਣਾ।
ਲੈ ਯਾਰ, ਉਹੀ ਦੇ ਦੇ ਲਾਡੀ।
ਜੇ ਆਪਣੇ ਬੰਦੇ ਕੋਲ ਨਿਕਲਣਾ ਫਿਰ ਦੇ ਦੇ, ਕੋਈ ਗੱਲ ਨਹੀਂ।
ਕੁਛ ਨਹੀਂ ਹੋਇਆ ਵਾ ਉਹਨੂੰ।
ਇਹ ਕਿੰਨੇ ਦੀ ਆ?
ਉਹ ਤੂੰ ਲੈ ਲਾ ਯਾਰ ਜਿਹੜੇ ਲੈਣੇ ਆ।
90 ਰੁਪਏ ਲਾ ਦੂੰਗਾ।
ਇਹ ਚਿੱਟੀ ਆ?
ਇਹ ਚਿੱਟੀ।
ਚਿੱਟੇ ਦਾ ਬੜਾ ਏ, ਛੋਟੀ ਨਹੀਂ ਹੈਗੀ।
ਥੋੜੀ ਪਾ ਕੇ ਮੋੜ ਦੀਂ ਬਾਅਦ ਚ ਮੈਨੂੰ, ਦੋ ਚਾਰ ਚਮਚੇ ਦੇ ਦੋ।
ਚੱਲ ਲੈ ਲਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਫਿਰ?
ਬਸ ਵਧੀਆ।
ਅੱਜ ਬੱਲਾਂ ਤੋੜ ਕੇ ਲਿਆਏ ਤੇ ਅਸੀਂ।
ਕਿੱਥੇ ਤੇ?
468 ਦੀਆਂ ਔਰ 130 ਦੀਆਂ। ਨਾ, 130 ਨਹੀਂ, 110 ਦੀਆਂ ਨਾ।
ਦਾਣਾ ਗਿਣਿਆ?
ਦਾਣੇ ਤਾਂ ਦਿਖਦੇ ਹੀ ਆ।
ਦਿਖਦੇ ਨਹੀਂ, ਗਿਣੋ ਦਾਣੇ।
ਗਿਣ ਵੀ ਲੈ ਚਾਹੇ। ਦਾਣੇ 110 ਚ ਬਹੁਤ ਘੱਟ ਆ, ਵਜਨ ਕਰਿਆ, ਅੱਧਾ ਰਹਿ ਗਿਆ 110 ਦਾ।
ਵਜਨ ਵੀ ਛੱਡ ਬਾਈ।
468 ਦਾ।
468।
8 ਗ੍ਰਾਮ ਦੀ ਬੱਲ ਹੋਈ।
8 ਗ੍ਰਾਮ ਦੀ ਬੱਲ।
ਹਾਂ, 468 ਦੀ।
ਹਾਂ।
ਉਹਦੀ 4 ਗ੍ਰਾਮ ਦੀ ਹੋਈ।
ਬਸ।
ਤਾਂ ਆਹੀ ਗੱਲ ਮੈਂ ਅੱਜ ਦੇਖ ਕੇ ਆਇਆ ਮੇਰੇ।
ਪਤਾ ਨਹੀਂ ਹੁਣ ਗਲਤ ਚੁਗਿਆ, ਪਤਾ ਨਹੀਂ ਠੀਕ ਚੁਗਿਆ।
ਬੱਲੇ ਦਿਖਦੀ ਦੀ ਯਾਰ।
ਬਾਈ, 468 ਦੀ ਬੱਲ ਲੰਬੀ।
ਹਾਂ, ਬਹੁਤ।
ਠੀਕ ਆ, ਜਿਹੜਾ ਦਾਣਾ ਹੈ ਉਹ ਵੀ ਛੋਟਾ ਹੈ ਦੂਆ, ਜਾਂ 110 ਦਾ ਉਹਦੇ ਨਾਲੋਂ। ਉਹ ਦਾਣਾ ਵੀ ਲੰਬਾ ਉਹਦਾ।
ਫਿਰ ਵਜਨ ਕਿਹੜੇ ਹਿਸਾਬ ਨਾਲ ਕਹਿੰਦੇ ਆ ਵੀ ਟਾਈਮ ਜ਼ਿਆਦਾ ਲੈਂਦੀ ਵੀ ਵਜਨ ਜ਼ਿਆਦਾ ਦਿੰਦੀ ਹੋਊਗੀ?
ਕਿਆ ਬਈ?
ਚੱਕਰ ਤਾਂ ਹੋਊਗਾ ਚਾਰ, ਆਹ 110 ਜ਼ਿਆਦਾ ਨਿਕਲਦੀ ਕਹਿੰਦੇ।
ਬੰਦਿਆਂ ਨੇ ਲਾਈਆਂ ਨਾ, ਅਸੀਂ ਗੱਗੜ ਵਾਲ ਗਏ ਸੀ ਆਪਾਂ ਘੁੱਟ ਲੈ ਕੇ।
ਹਾਂ।
ਉਹਨਾਂ ਨੇ ਪਨੀਰੀ ਯਾਰ ਬੀਜੀ ਵੀ ਨਹੀਂ, ਅਸੀਂ ਗਏ ਆਪਾਂ ਨੇ ਬੀਜੀ ਦੇ ਦਿੱਤੀ।
ਹਾਂ।
110 ਦੀਆਂ?
110 ਦੀ।
110 ਤਾਂ ਗੇਤੀ ਲਾਦੀ।
ਹਾਂ, 110 ਆਪਾਂ ਨੇ ਬੀਜਣੀ ਤੇ ਉਹਨਾਂ ਨੇ ਬੀਜਤੀ ਦੀ, ਕਹਿੰਦੇ ਬਾਈ ਪੂਛਾ ਜਿੰਨਾ ਹੀ ਝਾੜ ਆ, ਕਹਿੰਦਾ ਬਾਈ ਹੱਥ ਰੰਗੇ ਪਏ ਨੇ 10 ਨੇ।
ਬਾਕੀ ਸਭ ਤੋਂ ਬੜਾ ਫਰਕ ਜ਼ਮੀਨ ਪਰ ਹੈ।
ਆਹੋ, ਜ਼ਮੀਨ ਵੀ ਭਾਈ ਢਾਈ ਦੀ ਜ਼ਮੀਨ ਹੈ, ਜ਼ਮੀਨ ਢਾਈ ਦੀ ਆ ਉਹ।
ਫੁੱਫੜ ਵਾਲੀ ਕਣਕ ਯਾਰ, ਜਮਾ ਐਤਕੀ ਵਢਾ ਕੇ ਆਇਆ।
ਹਾਂ।
ਫੁੱਫੜ ਇੱਕ ਵਾਰ ਕਹਿੰਦਾ ਕੁਛ ਨਹੀਂ ਨਿਕਲਣੀ, ਕਹਿੰਦਾ ਬਹੁਤ ਬਿਮਾਰਲੀ ਵਿੱਚ ਸਨਕੋਰ ਪਾਤੀ ਤੀ। 26 26, 27 27 ਕੁਇੰਟਲ ਦਾ ਔਸਤ ਬੈਠੀ ਸੀ।
ਨਹੀਂ ਨਾ ਅਸਲ ਵਿੱਚ।
ਉਹ ਜ਼ਿਆਦਾ ਸੰਘਣੀ ਵੀ ਨਹੀਂ ਚਾਹੀਦੀ।
ਜ਼ਮੀਨਾਂ ਤਕੜੀਆਂ।
ਬੀਜ ਜ਼ਿਆਦਾ ਜੀਰੀ ਝਾੜ ਦਿੰਦੇ ਆ ਹੋਰਾਂ ਨਾਲੋਂ।
ਕਿਹਨੇ?
ਹਾਈਬ੍ਰਿਡ ਝਾੜ।
ਆਪਣੀ ਜ਼ਮੀਨ ਧਰਤੀ 'ਚ ਹਾਈਬ੍ਰਿਡ ਦਿੰਦਾ, ਦੂਈ ਆਪਣੀ ਦੂਈ ਨਹੀਂ ਦਿੰਦੀ ਆਪਣੇ।
110 ਦੂਸਰਾ ਇੱਕ ਪੂਛਾ ਵੀ ਅੱਗੇ ਆਪਣੇ ਇੰਨੀ ਜ਼ਿਆਦਾ ਜਾਈ ਨਹੀਂ ਤੀ ਕਰਦੀ, ਕਦੇ ਵੀ ਲਾਈ ਉਹ ਪੂਛਾ।
28 30, 28 30 ਬਸ ਇੱਥੇ ਜੇ।
ਹਾਈਬ੍ਰਿਡ ਅੱਗੇ ਵੀ ਦਿੰਦੇ ਝਾੜ ਆਪਣੇ।
ਦਿੰਦੇ ਅੱਗੇ।
ਜ਼ਮੀਨ ਦਾ ਹੀ ਫਰਕ ਹੁੰਦਾ। ਉਹ ਹਾਈਬ੍ਰਿਡ ਲਾਉਂਦੇ ਨਹੀਂ ਲੋਕ, ਦੇਖ ਲੈ।
ਮੰਨਦੇ ਆ ਆਪਣੀ ਜ਼ਮੀਨ ਦਾ ਵੀ ਕਿੰਨਾ ਕੁ ਰਹਿਣਾ ਚਾਹੀਦਾ?
28 30 ਬਸ ਆਹੀ ਆ, ਹੋਰ ਕਿੰਨਾ ਕੁ।
ਨਾਰਮਲ ਵੀ ਇੰਨਾ ਚਾਹੀਦਾ।
ਉਹ ਇੰਨਾ ਚਾਹੀਦਾ ਬਸ।
ਇੰਨਾ ਚਾਹੀਦਾ ਤਾਂ ਹੀ ਕੋਈ ਬਚਣਾ।
ਇੱਥੇ ਬਚਣਾ ਨਹੀਂ।
30 ਕੁਇੰਟਲ ਦਾ ਚਾਹੀਦੀ ਯਾਰ।
30 ਤੱਕ ਮੰਨ ਕੇ ਚੱਲ।
ਚਲੋ ਬਚਣਾ ਤਾਂ ਭਲਾ 25 ਪਰ ਵੀ ਬਚ ਜਾਂਦਾ ਆਪਣੀ ਜ਼ਮੀਨ ਆ ਜੇ।
ਨਹੀਂ, ਉਹ ਵੀ
ਆਪਣੀ ਬਾਰੇ ਬਚੂਗਾ, ਠੇਕੇ ਵਾਲੀ ਦਾ ਔਖਾ ਹੀ
ਬਾਈ ਜ਼ਮੀਨ ਦੀ।
ਸੁਣ ਤਾਂ ਲੈ ਪਹਿਲਾਂ।
ਹਾਂ।
ਜੇ ਠੇਕੇ ਵਾਲੀ ਆ ਤਾਂ 30 ਤੇ ਉੱਪਰ ਚਾਹੀਦਾ ਤੈਨੂੰ।
ਆਹੋ ਫਿਰ।
ਆਪਣੀ ਤਾਂ 25 ਤੇ 30 ਤੇ 28 ਤੇ 30 ਇੱਥੇ ਚੱਲੀ ਜਾਂਦਾ।
ਆਪਣੀ ਤਾਂ ਸਹੀ ਆ, 20 ਨਿਕਲਿਆ ਤਾਂ ਵੀ ਬੰਦਾ ਝੱਟ ਝੱਲ ਜੂ।
ਹਾਂ, ਤੇਰੀ ਉਹ ਆਹੋ।
ਕਿਹੜਾ ਠੇਕਾ ਦੇਣਾ?
ਠੇਕੇ ਵਾਲੀ ਤੇ ਰੜਕਦੀ ਅੱਖਾਂ ਪਾਤੀ ਆ ਉਹ।
ਉਹ ਗੱਲ ਨਹੀਂ ਮੈਂ ਕਰਦਾ, ਮੈਂ ਊਂ ਗੱਲ ਕਰਦਾ ਵੀ ਜਿਹੜੀ ਆਪਣੀ ਜ਼ਮੀਨ ਆ, ਵੀ ਇਹ ਝਾੜ ਵੀ ਇੰਨਾ ਕੁ ਤੱਕ ਨਾਰਮਲ ਰੱਖਦੀ ਉਹ ਰੱਖਦੀ ਆ।
ਆਪਣਾ 28, 30 ਆ।
ਹਨਾ, ਉੱਪਰ ਦਾ ਗਾਹਾਂ ਚਲੇ ਗਏ, ਉਹ ਤਾਂ ਅਲੱਗ ਆ।
ਮੇਰੀ ਗੱਲ ਸੁਣ, ਜਿੱਥੇ ਆਪਣੇ ਜ਼ਿਆਦਾ ਪਾਣੀ ਚੱਲਦਾ, ਉੱਥੇ 28, 30 ਆ। ਜਿਹੜੀ ਕੋਈ ਮਾੜੀ ਮੋਟੀ ਆ ਉੱਪਰਲਾ ਏਰੀਆ ਆ ਜਾਂਦਾ, ਚੰਗੀ ਜ਼ਮੀਨ ਆ ਜਾਂਦੀ ਆ, ਤੁਹਾਡਾ ਏਰੀਆ।
ਚੰਗੀ ਜ਼ਮੀਨ ਆ ਗਈ, ਹਾਂ, ਜ਼ੋਰ ਆ ਗਈ।
ਇਹ 30 ਤੇ ਨੇੜੇ ਤੇੜੇ ਆ ਜਾਂਦਾ, ਢੁੱਕ ਜਾਂਦਾ ਉੱਪਰ। ਮੰਡ ਮਾੜਾ 30 ਤੋਂ ਉੱਪਰ ਟੱਪ ਜਾਂਦਾ, ਕਿ ਉੱਥੇ ਡਾਕਰ ਆ ਜ਼ਿਆਦਾ। ਹੁਣ ਬੂਝਾ ਦੇਖਦੀ, ਕਸਰ ਤਾਂ ਆਪਣੇ ਵੀ ਕੋਈ ਨਹੀਂ ਰਹੀ ਇੱਧਰ ਦੀ। ਇਹਦੇ ਵੀ 468 ਆ, ਬਿੰਦਰਾਂ ਦੇ ਵੀ ਆ। ਬਿੰਦਰਾਂ ਦੇ ਬੂਝਾ ਨਾਰਮਲ ਆ, ਮੇਰੇ ਵੀ ਬੂਝਾ ਨਾਰਮਲ ਆ। ਇਹਨਾਂ ਦੇ ਡਾਕਰ ਦਾ ਦੇਖੀ ਬੂਝਾ ਐਡਾ ਏ। ਪਰ ਝਾੜ ਫੇਰ ਵੀ ਉੱਥੇ ਉਹੀ ਰਹਿਣਾ, 1-2 ਕੁਇੰਟਲ ਦਾ ਫਰਕ ਪੈਣਾ।
1-2 ਕੁਇੰਟਲ ਦਾ ਫਰਕ।
ਕਿਉਂਕਿ ਉਹ ਸਿੱਧੀ ਕਰਕੇ ਉਹਨੂੰ ਹਵਾ ਹੁਵਾ, ਹਵਾ ਸਭ ਤੋਂ
ਹਵਾ ਹਵਾ ਸਭ ਕੁਝ ਠੀਕ ਹੈ, ਸੰਘਣੀ ਨਹੀਂ ਚਾਹੀਦੀ ਬਹੁਤੀ ਬਸ। ਜ਼ਿਆਦਾ ਜਾਂ ਭਾਈ ਇਹ ਸਿੱਧੀ ਲਾਉਂਦੇ ਫੇਰ ਥਲੇ, ਉਹ ਵੀ ਗਲਤ ਹੈ।
ਉਹ ਵੀ ਗਲਤ।
ਨਹੀਂ, ਜ਼ਿਆਦਾ ਨਹੀਂ ਚਾਹੀਦੀ ਸਿੱਧੀ।
ਜਿਹੜੀ ਆਪਾਂ ਹੁਣ ਵਿੱਚ ਡੱਕੇ ਘਸੋਈ ਜਾਣੇ, ਉਹਨੇ ਸੰਘਣੀ ਕਰੀ ਜਾਣੀ, ਉਹ ਗਲਤ ਹੈ।
ਤੁਹਾਡੇ ਲਾਈ ਲੱਗੀ ਵੀ ਤਾਂ ਬਹੁਤ ਵਧੀਆ ਮੰਡ ਚ।
ਨਹੀਂ ਹੈਗੀ ਦੀ ਸਿੱਧੀ ਵਿੱਚ।
ਨਹੀਂ, ਨਹੀਂ, ਨਹੀਂ।
ਨਹੀਂ, ਨਹੀਂ।
ਇੱਕ ਦੋ ਭਈਆ ਨੇ ਖਰਾਬ ਕਰਿਆ ਯਾਰ, ਬਾਕੀ ਤਾਂ ਠੀਕ।
ਚੱਲ, ਊਂ ਤਾਂ ਇੰਨਾ ਕੁ ਤਾਂ ਚੱਲ ਹੀ ਜਾਂਦਾ ਏ।
ਸਾਰੀਆਂ ਉਂਗਲਾਂ ਇੱਕੋ ਬਰਾਬਰ ਥੋੜੋ ਆ ਹੁਣ।
ਕਰਨੀਆਂ ਪੈਂਦੇ, ਚਲੋ ਕਹੂੰਗੇ ਨਹੀਂ ਉਹਨਾਂ ਨੂੰ।
ਵੱਢ ਦੂੰਗਾ ਹੁਣ ਇਹਨਾਂ ਨੂੰ।
ਵੱਢੂੰਗਾ ਹੀ ਸਾਲਿਆਂ ਨੂੰ, ਪਤਾ ਬਲਾ ਕਾ ਬਾਹਰ ਕੱਢ ਲੈ ਤੇ ਖੇਤ ਤੇ। ਮੈਂ ਕਿਹਾ ਦੱਸ ਦੋ ਹੁਣ, ਮੈਂ ਪੈਸੇ ਥੋੜੀ ਘੱਟ ਹੋਣੀ ਜਿਹੜਾ ਸਿੱਧੀ ਲਾਉਂਦਾ।
ਉਹ ਲਿਆ ਕੇ ਪਹਿਲਾਂ ਉਂਗਲੀ ਸਿੱਧੀਆਂ ਕਰਾਉਂਦਾ ਤੂੰ ਲੈ।
ਤੈਨੂੰ ਦੱਸ ਤਾਂ ਦਿੱਤਾ ਕਹਾਣੀ ਨੂੰ, ਮੈਂ ਕਿਹਾ ਕੁਛ ਨਾ ਕਰੀ, ਇੱਕ ਕੈਮਰਾ ਲੈ ਜੀ ਉਹੀ, ਲੈ ਜਾ ਕੇ ਉਹਦੇ ਪਰ ਟੰਗ ਦੀ।
ਕਿਹੜਾ ਜਿਹੜਾ ਸਿੱਧਾ ਲਾਉਂਦਾ।
ਵੀ ਕਿਹੜਾ ਸਿੱਧਾ ਲਾਉਂਦਾ, ਉਹ ਵੀ ਡਰਾਇਆ ਉਹਨੂੰ, ਕਹਾ ਬਾਈ ਉਹ ਕੈਮਰੇ 'ਚ ਨੂੰ ਮੈਂ ਸਾਰਾ ਕੁਝ ਦੇਖਣਾ ਵੀ ਕਿਹੜੇ ਨੇ ਸਿੱਧੀ ਲਾਈ।
ਤੇਰੇ ਯਾਰ, ਤੇਰੇ ਵਲੌਗ ਦੇਖਦੇ ਆ ਉਹ।
ਖੜ ਜਾ।
ਤੇਰਾ ਵਲੌਗ ਦੇਖਦੇ ਆ ਉਹ।
ਉਹ ਸਟੈਂਡ ਪਿਆ, ਸਟੈਂਡ ਉੱਚਾ ਕਰਕੇ ਲਾ ਦੇਣਾ ਸਾਹਮਣੇ ਨੂੰ। ਇਹਨੇ ਮਾਰ ਜਾਣਾ ਜਿਹੜਾ ਸਿੱਧਾ ਲਾਉਣਾ।
ਕਾ ਜਾ ਕਿੱਲਾ ਪੂਰਾ ਹੋ ਗਿਆ, ਆਪੇ ਚੱਕ ਕੇ ਅੱਗੇ ਲਾ ਦਿਓ।
ਤੇ ਹੋਰ ਦੇਖ ਲਈ, ਮੰਨਣਾ ਕਿਸੇ ਨੇ ਨਹੀਂ ਹੈਗਾ।
ਮੰਨਦੇ ਨਹੀਂ।
ਮੈਂ ਨਹੀਂ, ਸਰਦਾਰ ਜੀ ਉਹਨੇ ਲਾਈ ਆ, ਸਰਦਾਰ ਜੀ ਉਹਨੇ ਲਾਈ ਆ, ਕਿਸੇ ਨੇ ਨਹੀਂ ਮੰਨਣਾ। ਜੇ ਤੂੰ ਚਲੋ।
ਚੱਲ ਐਂ ਤਾਂ ਹੋ ਵੀ ਜਾਂਦਾ ਇਹ ਯਾਰ।
ਨਹੀਂ, ਫੇਰ ਨਦੀਆ ਨਦੀਆ ਹੋ ਗਿਆ ਨਾ ਕੰਡੇ ਪਰ।
ਤੇਰੇ ਦਾ ਜਵਾਈ ਫੇਰ
ਕਹਿੰਦਾ ਮੇਰੀ ਗੱਲ ਸੁਣ ਲਓ, ਉਹਨਾਂ ਨੂੰ ਕਹਿੰਦਾ ਬਾਹਰ ਕੱਢ ਕੇ ਭਈਆਂ ਨੂੰ। ਕਹਿੰਦਾ ਮੈਂ ਜਿਹੜਾ ਬੰਦਾ ਸਿੱਧਾ ਲਾਉਂਦਾ, ਮੈਨੂੰ ਹੀ ਪਤਾ ਵੀ ਕਿਹੜਾ ਲਾਉਂਦਾ। ਕਹਿੰਦਾ ਮੈਂ ਪੈਸੇ ਉਹਦੇ ਕੱਟਣੇ ਜੇ ਸਰਦਾਰ ਨੇ ਕੱਟੇ।
ਨਹੀਂ ਤੂੰ
ਭਾਈ ਜੇ ਲੰਬੜਦਾਰ ਕਹੂਗਾ ਤਾਂ ਹੀ ਸੈੱਟ ਆਊਗੇ।
ਇਹ ਗੱਲ ਠੀਕ ਹੈ ਨਾ, ਐਂ ਤਾਂ ਤਾੜਨੇ ਵੀ ਪੈਂਦੇ ਆ, ਇਹ ਵੀ ਗੱਲ
ਇਹ ਤਾਂ ਚਾਹੀਦਾ।
ਹੋਰ।
ਲਵਾਈ ਫੇਰ ਵੀ ਠੀਕ ਤੀ, ਇਹ ਨਹੀਂ ਮਾੜੀ।
ਠੀਕ ਠੀਕ ਲਵਾਈ।
ਠੀਕ ਤੀ।
ਹੁਣ ਕਈ ਮੈਂ ਦੇਖਿਆ ਬਹੁਤ ਹੀ ਨੇੜੇ ਲਾਉਂਦੇ ਆ, ਕਈ ਦੂਰ ਵੀ ਬਹੁਤ ਲਾਉਂਦੇ ਬਈ।
ਯਾਰ ਆਹ ਜੀਰੀ ਸਹੀ ਲੱਗੀ ਵੀ ਆ ਦੇਖ।
ਆਹ ਜੀਰੀ ਠੀਕ ਲੱਗੀ ਵੀ ਹੈ।
ਮੰਡ 'ਚ ਵੀ ਮੇਰੇ ਠੀਕ ਹੀ ਲਾਈ ਵੀ, ਇੱਕ ਅੱਧੇ ਬੰਦਾ ਖਰਾਬ ਕਰਿਆ, ਇੱਕ ਵਾਰ ਝੜਕ ਤੇ ਸੈੱਟ ਕਰ
ਸੈੱਟ ਹੋ ਗਏ ਫਿਰ। ਪਹਿਲੇ ਉਹ ਚਾਰ ਵਿੱਘੇ ਬਸ ਖਰਾਬ ਕਰਿਆ ਉਹਨਾਂ ਨੇ।
ਉਰਲੀ ਸਾਈਡ ਵੀ ਸਾਰੀ ਵਧੀਆ ਲਾਈ 5 ਕਿੱਲੇ।
ਫਿਰ ਉਰਲੇ ਵਧੀਆ ਲਾਏ ਆ।
ਜੀਰੀ ਠੀਕ ਆ ਤੇਰੀ ਸਾਰੀ।
ਜੀਰੀ ਠੀਕ ਆ, ਸੁੱਖ ਸਾਂਦ ਰੱਖਿਆ।
ਬਸ ਉੱਪਰ ਤੇ ਡਰ ਲੱਗਦਾ।
ਡਰ ਲੱਗਦਾ ਰਾਤ ਨੂੰ ਵੀ ਸਾਲਾ ਉੱਠ
ਉਹ ਕੁਝ ਨਹੀਂ ਵਿਗੜਦਾ ਉਹਦਾ, ਸਭ ਦਾ ਦਾਣਾ ਪਾਣੀ ਦੇਣਾ।
ਮੈਂ ਕਿਹਾ ਰਾਤ ਨੂੰ ਉੱਠ ਉੱਠ ਕੇ ਦੇਖਣਾ ਪੈਂਦਾ ਉੱਪਰ ਨੂੰ ਵੀ ਤਾਰਾ ਹੈਗਾ ਦਿਖਦਾ।
ਨਾ ਕਰ ਵੀ ਇੱਕ ਸੂਆ ਰੱਖ। ਉਹਨੂੰ ਥੱਲੇ ਦਿਖਾਈ ਗਿਆ ਕਿ ਭਾਈ ਸੂਆ ਮੇਰੇ ਕੋਲ, ਨਾ ਮੀਂਹ ਪਾਈ ਹੈ।
ਜਾ ਚੱਲੀਏ ਹੁਣ।
ਉਹ ਜਿਹੜੇ ਕਿਸਮਤ ਦੇ ਆ, ਕਿਤੇ ਨਹੀਂ ਜਾਂਦੇ।
ਉਹ ਤਾਂ ਹੈ ਯਾਰ, ਉਹਨੇ ਜਿਹੜਾ ਕੋਈ ਕਰਨਾ, ਕਰਨਾ ਹੀ।
ਕਰਨਾ ਹੀ ਉਹਨੇ।
ਤੇਰੇ ਤਾਂ ਕਿਸੇ ਖੇਤ 'ਚ ਪਾਣੀ ਵੀ ਨਹੀਂ ਆਉਂਦਾ, ਸਾਡੇ ਕਿਹੜੇ ਹੀਲੇ ਹੁੰਦੇ।
ਹਾਂ, ਸਾਡੇ ਨਹੀਂ ਪਾਣੀ ਆਉਂਦਾ, ਤੇਰੇ ਤਾਂ ਇੰਨਾ ਆਉਂਦਾ ਵੀ ਜਿੰਨਾ ਸਾਡੇ ਆਉਂਦਾ।
ਕਿੱਥੇ ਆਉਂਦਾ ਦੱਸ। ਬੋਲ।
ਸਾਡੇ ਨਦੀ ਵਾਲਾ ਪਾਣੀ ਆਉਂਦਾ, ਤੁਹਾਡੇ ਨਦੀ ਵਾਲਾ ਨਹੀਂ ਆਉਂਦਾ।
ਜਿੰਨਾ ਨਹੀਂ ਆਉਂਦਾ, ਸਾਡੇ ਕੋਠੇ ਜਿੰਨਾ ਆ ਜਾਂਦਾ ਫਿਰ। ਹਾਂ, ਠੀਕ ਹੈ ਗੱਲ।
ਸਾਡੇ ਕਿ ਕੋਠੇ ਡੁੱਬਦੇ ਆ।
ਆ ਜਾਂਦਾ। ਇਹਨਾਂ ਦੇ ਆਉਂਦਾ ਵੀ ਦੇਖ ਸਾਲੇ।
ਉਹ ਪੰਮੇ ਬਾਈ, ਸਾਡੇ ਕੋਠੇ ਡੁੱਬਦੇ ਆ।
ਰੰਗ ਲਿਆਂਦਾ ਕਾਹਨੂੰ ਕਰਨੇ ਰਹਿ ਗਿਆ ਹੁਣ?
ਇਹੀ ਛੱਡ ਦੇ ਉੱਧਰ ਨੂੰ।
ਰੰਗ ਟਰਾਲੇ ਨੂੰ ਰਹਿੰਦਾ
ਜਿਹੜਾ ਉਹ ਲਿਆਂਦਾ, ਲਿਆਉਣਾ ਕਰੇ ਨਾ।
ਆ ਲੈ ਕੇ ਆਇਆ ਹੁਣ ਇਹ।
ਇਹਦਾ ਵੀ ਕਰ ਲੋ ਕੁਛ ਭਾਈ।
ਕਰਦੇ ਆ ਹੁਣ।
ਆਹ ਖੜੀ
ਮਿਲਾਓ ਹੁਣੇ, ਮਿਲਾ ਸਰ ਨੂੰ ਫੋਨ, ਕੱਢੀ ਸਰ ਦਾ ਨੰਬਰ।
ਇੱਕ ਤਾਂ ਯਾਰ ਇਹਦਾ ਐ ਡਰ ਲੱਗ ਜਾਂਦਾ ਸਾਰ ਕਿਹੜਾ ਹੁੰਦਾ ਨਾ, ਮੈਂ
ਕਿਹਾ ਯਾਰ ਸਾਰ ਤੂੰ ਸਾਰ ਦੇਖ ਲੈ ਪਾ ਕਿਹੜਾ ਹੈ।
ਇਹਨੂੰ ਕਿਆ ਪਹਿਲਾਂ ਰੰਗ ਰੁੰਗ, ਇਹਨੂੰ ਵੀ ਰੰਗ ਲਿਆਉਂਦਾ ਹੁਣ ਤੂੰ।
ਪਿਆ ਰੰਗ ਕਰ
ਉਹ ਰੰਗ ਪਿਆ ਬੰਦੇ ਤੇ ਕਰਾਉਂਗੇ, ਆਪ ਨਹੀਂ ਚੜ੍ਹਨੇ ਕਿਤੇ। ਉਹ ਪਾਈਪਾਂ ਵੀ ਕਰਾਉਣੀਆਂ ਮੈਂ।
ਘੋੜੀ ਗੱਲ ਹੋਣਾ ਇਹਨੂੰ।
ਆਹੋ।
ਚਲੋ ਠੀਕ ਆ ਜੀ ਫਿਰ ਬਾਈ।
ਆਪ ਤਾਂ ਅਸੀਂ ਮਿੰਜੇ ਮੁੰਜਿਆਂ ਨੂੰ ਕਰ ਸਕਦੇ ਆ, ਪਾਵੇ ਐਡਵੇਂਚਰ ਦੀ ਹੈਗੇ।
ਵੇਖ ਲਓ ਇਹਦਾ ਫਿਰ ਹੁਣ ਗਾਹਾਂ ਇੱਥੇ
ਬਿੰਦੂ ਨੇ ਸਾਰੇ ਉੱਧਰ ਲਾਏ ਪਏ ਸੀ ਤਾਂ ਸੈਲਰ 'ਚ ਹੀ ਆ।
ਸੈਲਰ 'ਚ ਹੀ ਆ। ਕੱਲ੍ਹ ਅਸੀਂ ਚੱਲੇ ਵੀ ਤੇ ਸੈਲਰ 'ਚ ਨੂੰ ਫਿਰ ਅਸੀਂ ਮੁੜੇ ਆਏ।
ਬਾਈ ਆ ਦੇਖ ਲੈ ਛੱਡੀਆਂ ਜਿਹੀਆਂ ਤੂਤੀਏ ਪੂਰੇ ਹੋ ਗਏ ਆਪਣੇ, ਬੈਠਣ ਜੋਗੇ ਹੋ ਜਾਣੇ।
ਉਹ ਤੂੰ ਤੇਰਾ ਸਭ ਤੋਂ ਵਧੀਆ ਰਹਿਣਾ।
ਹਾਂ, ਹਾਂ।
ਹਾਂ। ਉਹਨੇ ਸਿੱਧਾ ਜਾਣਾ, ਇਹਨੇ ਸਿੱਧਾ ਨਹੀਂ ਜਾਣਾ।
ਨਾ ਲੈ ਕੇ ਆਉਂਗੇ ਇਹਨੂੰ ਵੀ ਸਿੱਧਾ ਹੀ।
ਇਹਦੇ ਟਾਹਣੀਆਂ ਟੁੱਟ ਗਈਆਂ ਨਾ, ਉਹਦਾ ਦੇਖੋ, ਉਹਦੀ ਟਾਹਣੀ ਮੇਨ ਟਾਹਣੀ ਆ ਉਹ ਤਾਂ ਅਗਲੇ ਸਾਲ ਦੇਖੀ ਤੇਰੀ ਉਹਨੇ ਛੰਨ ਦੇ ਉੱਪਰ ਲੰਘ ਜਾਣਾ।
ਸਿੱਧਾ ਕਰ ਲੈਣਾ ਕੋਈ।
ਪਛਾਵਾਂ ਕਰ ਦੇਵੇ ਬੈਠਣ ਨੂੰ।
ਆਉਂਦੀਆਂ ਗਰਮੀਆਂ ਨੂੰ ਛਾਵਾਂ ਇਹ।
ਹੋ ਗਈ। ਹੋ ਗਈ ਜੀ, ਹੋ ਗਈ। ਕਹਿੰਦਾ ਕਹਾਣੀ
ਉਹ ਕੂਲਰ ਨੇ ਇਹਨੇ ਲੈਦੀ ਕਰਦਾ।
ਚਲੋ ਜੀ ਮਿੱਠੂ ਭਲਵਾਨ ਨੂੰ ਕਿੱਦਾਂ? ਠੀਕ ਆ?
ਵਧੀਆ।
ਬਹੁਤ ਦਿਨਾਂ ਬਾਅਦ ਦੇਖਿਆ।
ਬਸ ਇੱਧਰ ਉੱਧਰ ਫਿਰੀ ਜੀ।
ਲੈ।
ਸ਼ਾਮ ਟਾਈਮ ਬਸ ਇੱਥੇ ਨੂੰ ਆ ਜੀ ਮੋਟਰ ਪਰ।
ਅੱਜ ਮੌਸਮ ਗੜਬੜ ਆ।
ਗੜਬੜ ਕੇ ਮੀਂਹ ਪੈਂਦਾ ਇੱਧਰ। ਆ ਤੇਰਾ ਕਰਾਲੀ ਦੇ ਅੱਗੇ।
ਅੱਛਾ। ਚੰਡੀਗੜ੍ਹ ਕਿ ਨਹੀਂ ਮੀਂਹ ਬਹੁਤ ਪੈਂਦਾ।
ਹਾਂ।
ਪਤਾ ਨਹੀਂ।
ਰੋਜ਼ ਹੀ ਪੈਣ ਲੱਗ ਜਾਂਦਾ ਉੱਥੇ।
ਪਤਾ ਨਹੀਂ ਕਿਆ ਗੱਲ ਹੈ।
ਫਰਕ ਆ।
ਫਰਕ ਆ?
ਦੇਵੀ ਦੇਵਤੇ ਜ਼ਿਆਦਾ ਰਹਿੰਦੇ ਉੱਧਰ।
ਸਾਡੇ ਕੀ ਨਹੀਂ ਹੜ੍ਹ ਲਿਆਉਂਗਾ ਹੁਣ ਇਹ। ਪਾਣੀ ਤਾਂ ਉਹ ਵੀ ਸਾਡੇ ਕੀ ਨਹੀਂ ਆਉਣਾ ਨਦੀ ਚ ਨੂੰ।
ਪਰ ਊਂ ਇੰਨਾ ਮੀਂਹ ਨਹੀਂ ਪੈਂਦਾ, ਹੁਣ ਤਾਂ ਹਵਾ ਹੁਵਾ ਹੀ ਆ।
ਹਵਾ ਵੀ ਨਹੀਂ ਚਾਹੀਦੀ ਯਾਰ, ਹੁਣ ਇਹਨੇ ਗੰਨੇ ਕੇਰ ਦੇਣੇ।
ਗੰਨੇ ਤਾਂ ਬਾਅਦ ਚ ਆ, ਹਲੇ 2 ਮਹੀਨੇ ਨੂੰ। ਜਿਹੜਾ ਗੰਨੇ ਤੇ ਪਹਿਲਾਂ ਵੱਢ ਹੋਣੀ ਆ, ਪਹਿਲਾਂ ਉਹਨੂੰ ਬਚਾ ਲਓ।
ਇਹ ਜ਼ਿਮੀਂਦਾਰਾਂ ਦੇ ਮਗਰੇ ਪੈਂਦਾ ਹੁੰਦਾ।
ਉਹ ਵਧੀਆ, ਲੋਟ ਵੀ ਤਾਂ ਹੀ ਰਹਿੰਦੇ ਜੱਟ।
ਹਾਂ, ਨਹੀਂ ਤਾਂ ਰੱਬ ਨਹੀਂ ਰੱਬ ਨੂੰ ਗਲੀ ਕਰ ਦੂੰਗੇ, ਹੈਂ।
ਨਹੀਂ ਜੱਟ ਚਾਵਲ ਜਾਂਦੇ ਆ। ਹਾਂ, ਪੱਕੀ ਗੱਲ ਆ।
ਜੇ ਨਾ ਲੋਟ ਰੱਖੇ। ਉਹਨੂੰ ਸਭ ਦਾ ਫਿਕਰ ਹੈ ਯਾਰ।
ਰੋਜ਼ ਹੀ ਬੱਦਲ ਆ ਜਾਂਦਾ, ਦੇਖ ਲੈ ਜੇ ਪੈ ਜਵੇ ਇਹੋ ਜਿਹਾ। ਬਸ ਕਰਾ ਦੇਵੇ।
ਹਾਂ, ਪੂਰਾ ਗੜਕਦਾ ਤਾਂ ਇੱਧਰ ਨੂੰ।
ਹਵਾ ਜੀ ਆਈ, ਮੈਂ ਕਿਹਾ ਲੈ ਵੀ ਆ ਗਿਆ। ਪਰ ਆਇਆ ਨਹੀਂ ਹੈ।
ਨਾ ਗੜਕਿਆ ਬਹੁਤ ਆ, ਹਵਾ ਵੀ ਖਾਸੀ ਸਪੀਡ ਨਾਲ ਆਈ ਆ। ਇਹ ਤਾਂ ਹੈ ਉਹ ਆ।
ਐਂ ਤਾਂ ਗਿਰ ਵੀ ਗਈਆਂ ਕਈ ਜੀਰੀਆਂ।
ਮੇਰੀ ਵੀ ਗਿਰ ਗਈ, ਹੋਰ ਵੀ ਕਈ ਗਿਰ ਗਈਆਂ, ਜਿਹੜੀ ਮਤਲਬ ਕੋਈ ਆੜ ਜੀ ਚ ਆ ਗਈ ਨਾ।
ਹਾਂ।
ਹਵਾ ਜੀ ਜਿੱਥੇ
ਆੜ ਵੀ ਜਾਂ ਕਿਸੇ ਨੂੰ ਮਾੜਾ ਮੋਟਾ ਤੇਲਾ ਤੂਲਾ।
ਹਾਂ। ਉਹ ਵੀਰ ਦਾ ਗੰਨਾ ਦੇਖ ਲੈ, ਗੱਭੇ ਨੂੰ ਤੈਨੂੰ ਆੜ ਜੀ ਨੂੰ ਆਈ, ਸਾਰੇ ਜੀ ਨੂੰ ਲੰਘ ਗਈ ਹਵਾ।
ਉਹ ਗੰਨੇ ਚ?
ਹਾਂ।
ਗਿਰ ਗਿਆ?
ਹਾਂ। ਦੇਖੀ ਅਸੀਂ ਕਿਹੜੇ ਹਿਸਾਬ ਨਾਲ ਗਿਰਿਆ ਉਹ।
ਗੱਭੇ ਨੂੰ ਹਵਾ ਵੀ ਇੱਕੋ ਲਖਤ ਆਉਂਦੀ, ਇੱਧਰ ਤੇ ਆਈ ਆ ਹੁਣ।
ਪੁਲ ਜੇ ਕੋਲ ਨੂੰ ਹਵਾ ਵੜੀ। ਬਸ ਸਾਰਾ ਗੇਰਤਾ ਉੱਥੇ ਨੂੰ ਨੇ।
ਤਾਂ ਗੰਨੇ ਦਾ ਤਾਂ ਕੁਛ ਨਹੀਂ, ਗੰਨਾ ਤਾਂ ਵੱਢ ਹੋ ਜਾਣਾ।
ਵੱਢ ਤਾਂ ਹੋ ਜਾਣਾ, ਜਿਹੜਾ ਸਾਰਾ ਜਾ ਕੇ ਜਨਵਰੀ ਫਰਵਰੀ ਤੱਕ ਖੜਨਾ, ਉਹਦਾ ਪੰਗਾ ਪੈਂਦਾ ਨਾ। ਜਿਹੜਾ ਤਾਂ ਮੂਢਾ ਏ, ਉਹਦਾ ਹੁਣ ਨਿਬੇੜ ਦੇਣਾ, ਚੱਲ ਜਿੱਦਣ ਮਿੱਲ ਚੱਲ ਗਿਆ, 15 ਦਿਨ ਚ, 20 ਦਿਨ ਚ, ਨਵੇਂ ਸਾਲ ਤੇ ਪਹਿਲਾਂ ਨਿਬੜ ਜੂ। ਹੁਣ ਜਿਹੜਾ ਜਾ ਕੇ ਫਰਵਰੀ, ਮਾਰਚ, ਪਿਛਲੇ ਸਾਲ ਅਪ੍ਰੈਲ ਤੱਕ ਮਿੱਲ ਚੱਲੀ ਗਈ ਆ।
ਮਿੱਲ ਵੀ ਐਤਕੀ ਪਹਿਲਾਂ ਚੱਲਣਾ ਕਹਿੰਦੇ ਆ।
ਹਾਂ, ਚੱਲ ਉਹ ਤਾਂ ਚੱਲ ਪੂ, ਪਰ ਜਿਹੜਾ ਹੁਣ ਅਪ੍ਰੈਲ ਤੱਕ ਗੰਨਾ ਖੜਨਾ ਏ, ਉਹ ਤਾਂ ਥੋੜਾ ਜਿਹਾ ਪੈਰਾਂ 'ਤੇ ਖੜਾ ਰਹੇ, ਜਾ ਕੇ ਨਵੇਂ ਸਾਲ ਤੇ ਬਾਅਦ ਗਿਰੇ ਵੀ ਤਾਂ ਹੀ ਫਾਇਦਾ।
ਚੱਲ ਜਾਣੀ ਕਿ ਫਿਰ ਵੀ ਇਹਦਾ ਫਸਲ ਨਿਕਲ ਤਾਂ ਆਊਗੀ।
ਹਾਂ, ਐਂ ਵੀ ਪੱਕੀ ਫਸਲ ਮੰਨੀ ਜਾਂਦੀ ਆ ਇਹ, ਚਾਹੇ ਇਹਨੂੰ ਚੂਹਾ ਵੀ ਖਾ ਜਾਵੇ ਮਾੜਾ ਮੋਟਾ।
ਜੀਰੀ ਗਿਰ ਗਈ ਫਿਰ ਕਿਆ ਕਰੂੰਗੇ?
ਚਲੋ ਜੀਰੀ ਆਪਣੀ ਜਗ੍ਹਾ, ਹੁਣ ਕਰ ਕਿਆ ਸਕਦੇ ਆ ਜੀਰੀ ਨੂੰ, ਬਾਕੀ ਉਹਦੀ ਮਰਜ਼ੀ ਆ ਮਾਲਕ ਦੀ।
ਅਸੀਂ ਕੁਝ ਨਹੀਂ ਕਰ ਸਕਦੇ ਗੇ।
ਚੱਲ ਮੌਸਮ ਤਾਂ ਠੰਡਾ ਹੋ ਗਿਆ।
ਮੌਸਮ ਠੰਡਾ ਹੋ ਗਿਆ।
ਹਾਂ, ਹੋਰ ਨਹੀਂ ਕੁਛ।
ਬਿਜਲੀ ਦੀ ਬੱਚਤ ਹੋ ਗਈ।
ਕਿਧਰੇ ਤਾਂ ਫਾਇਦਾ ਹੋਇਆ।
ਉਹ ਤਾਂ ਹੈ ਉਹ ਆ। ਕਰਦਾ ਤਾਂ ਫਾਇਦਾ ਹੀ ਹੈ, ਨੁਕਸਾਨ ਤਾਂ ਨਹੀਂ ਕਰਦਾ ਉਹ।
ਹੈ ਫਾਇਦਾ, ਕਿਸੇ ਨਾ ਕਿਸੇ ਚੀਜ਼ 'ਚ ਫਾਇਦਾ, ਕਿਸੇ ਜਾਨਵਰ ਪੰਛੀਆਂ ਨੂੰ ਫਾਇਦਾ।
ਹੁਣ ਉਧਰ ਬਰਫ਼ਬਾਰੀ ਪੈਣ ਲੱਗ ਗਈ ਪਹਾੜਾਂ 'ਚ।
ਇੱਧਰ ਮਨਾਲੀ ਕੰਨੀ ਬਰਫ਼ ਪੈਣ ਲੱਗ ਗਈ।
ਹੇਮਕੁੰਟ ਸਾਹਿਬ ਵੀ।
ਬਸ ਫਿਰ ਉੱਥੇ ਹੀ ਬੰਦ ਹੋਣੇ ਵਾਲਾ ਹੋਣਾ
ਨਹੀਂ, ਬੰਦ ਤੇ 5 ਤਰੀਕ ਨੂੰ ਹੋਣਾ।
ਉਹ 10 ਕੁ ਦਿਨ ਰਹਿ ਗਏ, 15।
15-20 ਦਿਨ ਪਏ ਆ। ਮੂੰਹ ਆਲੇ ਦੁਆਲੇ ਗਾਹਾਂ ਉਹ ਜੋਸ਼ੀਮਠ ਦੇ ਉੱਪਰ ਨੂੰ ਕਹਿੰਦਾ ਵੀ ਬਦਰੀਨਾਥ ਦੇ ਉੱਪਰ ਬਰਫ਼ਬਾਰੀ ਸ਼ੁਰੂ ਹੋ ਗਈ ਬੜੇ ਪਹਾੜਾਂ ਪਰ।
ਆਹੋ, ਮੀਂਹ ਵੀ ਬਹੁਤਾ ਪੈਂਦਾ ਉਧਰ ਨੂੰ।
ਹੁਣ ਥੱਲੇ ਥੱਲੇ ਨੂੰ ਆਈ ਜਾਣੀ ਬਰਫ਼ਬਾਰੀ ਹੁੰਦੀ ਹੋਈ, ਆਖਰ ਨੂੰ ਸ਼ਿਮਲੇ ਤੱਕ ਆ ਜਾਣੀ।
ਸ਼ਿਮਲੇ ਤਾਂ ਜਨਵਰੀ ਜਨਵਰੀ 'ਚ ਪੈਂਦੀ ਆ।
ਉਹੀ ਕਿਹਾ ਵੀ ਪਹਿਲਾਂ ਉੱਪਰ ਪੈਣੀ ਆ ਗਾਹਾਂ। ਉੱਪਰ ਜਾਂ 5-5, 7-7 ਫੁੱਟ ਜੰਮ ਗਈ, ਉੱਤੇ ਬਾਅਦ ਥੱਲੇ ਨੂੰ ਆਉਣਾ ਉਹਨੇ। ਹੋਰ ਸੁਣਾ, ਕਿਆ ਕਰਦਾ, ਨਵੀਂ ਤਾਜ਼ੀ?
ਬਸ ਹੋਰ ਤਾਂ ਕੁਛ ਨੀ, ਮੈਂ ਕਿਹਾ ਗੇੜਾ ਜਿਹਾ ਮਾਰ ਜੀਏ ਸ਼ਾਮ ਨੂੰ।
ਨਾ ਵਧੀਆ, ਮੌਸਮ ਠੰਡਾ ਬਾਹਰ ਦਾ, ਹਵਾ ਖਾਣੀ ਚਾਹੀਦੀ।
ਮੱਛਰ ਬਹੁਤ ਆ, ਹਵਾ ਚੱਲ ਪਈ ਹੁਣ, ਨਾਲੇ ਮੱਛਰ ਨੇ ਖਾ ਲਈਆਂ ਮੈਂ।
ਡੇਂਗੂ ਨਾ ਕਰਾ ਲਈਂ।
ਨਹੀਂ, ਕਿਆ ਹੋਣਾ ਡੇਂਗੂ।
ਹਾਂ।
ਇਹ ਤਾਂ ਘਰ ਦੇ ਹੀ ਮੱਛਰ ਉਹਦੇ ਖਾਣੇ। ਇਹਨਾਂ ਨਾਲ ਕਿਆ ਹੋਣਾ, ਡੇਂਗੂ ਤਾਂ ਕੋਈ ਸਾਲਾ ਬਾਹਰ ਤੇ ਆਉਂਦਾ।
ਘਰ ਦੇ ਜ਼ਿਆਦਾ ਲੜੇ ਕਰਦੇ, ਇੰਨਾ ਪਤਾ ਤੈਨੂੰ?
ਉਹ ਤਾਂ ਹੈ।
ਉਹ ਘਰਦਿਆਂ ਕਿਸੇ ਲੜਾਈ ਜ਼ਿਆਦਾ ਹੋਏ ਕਰਦੀ ਆ, ਚਾਹੇ ਘਰ ਵਾਲੀ ਆ, ਚਾਹੇ ਬਾਪੂ ਬੀਬੀ ਆ।
ਉਹ ਤਾਂ ਹੈ ਉਹ।
ਬਾਹਰ ਦੇ ਘੱਟ ਲੜਦੇ ਹੁੰਦੇ ਆ। ਬਾਹਰਲੇ ਕਹਿੰਦਾ ਫਿਰ ਆਰ ਪਾਰ ਦੀ ਲੜਾਈ ਹੋਏ ਕਰਦੀ ਆ।
ਗੱਲ ਪੱਕੀ ਹੈ।
ਊਂ ਤਾਂ ਲੜਾਈ ਘਰਦਿਆਂ ਗੈਲ ਹੋਏ ਕਰਦੀ ਜਿਹੜੀ ਹੋਣੀ ਆ।
ਲੜਾਈ ਨਹੀਂ, ਉਹਦਾ ਫਿਰ ਕਲੇਸ਼ ਹੁੰਦਾ।
ਹਾਂ। ਨਾ ਫੋਨ ਕਿਹੜਾ ਲੈਣਾ ਫਿਰ ਹੁਣ?
ਲੈ ਆਉਨੇ ਆ, ਮੈਂ ਕਹਿੰਦਾ ਸਲਾਹ ਜੀ ਤਾਂ ਬਣਦੀ ਹੈ, ਦੇਖਦੇ ਆ ਕਿਆ ਕਰਦੇ ਆ।
ਹਾਂ।
ਬਣਾਉਨੇ ਸਲਾਹ ਜੀ ਕੋਈ।
ਕਰ ਸਿੱਧਾ ਅਮਰੀਕਾ ਵਾਲੇ ਨੂੰ ਫੋਨ ਕਰ, ਜਿਹੜਾ ਨਵਾਂ ਲਾਂਚ ਹੋਇਆ 16।
ਹਾਂ।
ਹੋ ਗਿਆ ਲਾਂਚ?
ਹਾਂ।
ਅਰੇ ਕੀਮਤ ਬਹੁਤ ਰੱਖਦੇ ਆ, ਬੰਦੇ ਦੀ ਇਹਨਾਂ ਨੇ ਕਿਡਨੀ ਵੇਚ ਕੇ ਲੈਣਾ ਪੈਣਾ, ਜਿਹੜੇ ਹਿਸਾਬ ਦੀ ਕੀਮਤ ਰੱਖਦੇ ਇੱਧਰ ਇੰਡੀਆ ਵਾਲਿਆਂ ਨੇ।
1,44,000 ਦਾ ਮੈਨੂੰ ਲੱਗਦਾ।
ਬਸ ਥੋੜਾ ਹੀ ਹੈ ਫਿਰ ਤਾਂ।
ਥੋੜਾ ਸਸਤਾ ਹੀ ਆ।
ਦੋ ਤਿੰਨ ਕੇ ਮੈਸਾਂ ਵਿਕੂਗੀਆਂ, ਜ਼ਿਆਦਾ ਨਹੀਂ ਵਿਕਦੀਆਂ।
ਉਹੀ 2-3 ਕਿੱਲਿਆਂ ਦੀ ਜੀਰੀ ਲਾਈ ਜਾਵੇ ਬਸ, ਹੋਰ ਤਾਂ ਕੁਛ ਨੀ।
3 ਕਿੱਲਿਆਂ ਦੀ ਜੀਰੀ ਲਾ ਕੇ ਆਈਫੋਨ ਆਉਣਾ।
ਹਾਂ।
ਇੰਡੀਆ ਵਿੱਚ।
ਇੰਡੀਆ 'ਚ।
ਅਮਰੀਕਾ 'ਚ ਵੱਧ ਤੇ ਵੱਧ ਚਾਰ ਪੰਜ ਦਿਹਾੜੀਆਂ ਲੱਗ ਜੂ।
ਹਾਂ, ਉੱਤੇ ਤਾਂ ਯਾਰ 1200 ਡਾਲਰ ਦਾ ਹੋਣਾ।
ਆਹੋ, ਫਿਰ ਉਹੀ ਕਿਹਾ ਵੀ ਜੇ 1200 ਡਾਲਰ ਨੂੰ 15 ਦਿਨ ਚ ਕਮਾ ਹੋ ਜੂ, 10 ਦਿਨ ਚ। ਇੰਨਾ ਫਰਕ ਆ ਇੱਥੇ ਯਾਰ ਉੱਥੇ ਦਾ।
ਦੁਬਈ 'ਚ ਬਹੁਤ ਸਸਤਾ।
ਤੇ ਜਹਾਜ਼ ਲੈ ਕੇ ਚੱਲੀਏ, ਕਿਹੜੇ ਬਹੁਤੀ ਮਹਿੰਗੀ ਟਿਕਟ ਆ।
ਉਹੀ 20-30 ਹਜ਼ਾਰ ਦੀ ਟਿਕਟ ਲੱਗਣੀ ਆ, ਉਨੇ 'ਚ ਪੈ ਜਾਣਾ।
ਫਿਰ ਦੁਬਈ ਵੀ ਤਾਂ ਘੁੰਮ ਹੋ ਜੂ।
ਹਾਂ, ਇਹ ਤਾਂ ਨਾਲੇ ਜਹਾਜ਼ ਘੁੰਮ ਹੋ ਜੂਗਾ।
ਬੁਰਜ ਖਲੀਫਾ। ਉਧਰ ਬਾਬਾ ਵੀ ਤਾਂ ਗਿਆ ਵਾ ਤਾਂ, ਜੌਨੀ ਬਾਬਾ ਗਿਆ ਵਾ ਤਾਂ।
ਆਹੋ, ਆਹੋ। ਆਨੰਦ ਆ ਰਿਹਾ ਮਹਾਰਾਜ ਜੀ, ਹੈਂ।
ਤਾਂ ਕਿਆ ਹੋ ਗਿਆ, ਆਪਾਂ ਵੀ ਘੁੰਮ ਆਉਂਗੇ ਦੁਬਈ।
ਬਾਬੇ ਮੈਂ ਬਾਅਦ ਚ ਆਪਾਂ ਨੇ ਵੀਡੀਓ ਪਾ ਦੇਣੀ।
ਹਾਂ, ਉਹ ਤਾਂ ਹੈ ਉਹ ਆ। ਚਲੋ ਠੀਕ ਆ ਜੀ, ਫਿਰ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਆ ਜੀ। ਸਤਿ ਸ੍ਰੀ ਅਕਾਲ ਜੀ।